ਵਿਚਾਲੇ ਮੁਠਭੇੜ ਹੋਈ ਹੈ, ਐਨਕਾਊਂਟਰ ਹੋਇਆ ਹੈ। ਮੁਠਭੇੜ ਦੇ ਦੌਰਾਨ ਗੈਂਗਸਟਰ ਦੇ ਪੈਰ ਤੇ ਗੋਲੀ ਵੱਜੀ ਹੈ। ਦੱਸ ਕੇ ਪੁਲਿਸ ਨੇ ਗੈਂਗਸਟਰ ਮਲਕੀਤ ਸਿੰਘ ਨੂੰ ਕਾਬੂ ਕਰ ਲਿਆ ਹੈ। ਮਰਸੀਡੀਜ਼ ਸਵਾਰ ਗੈਂਗਸਟਰ ਦਾ ਪਿੱਛਾ ਕਰ ਰਹੀ ਸੀ ਪੁਲਿਸ। ਇਸ ਦੇ ਵਿਚਾਲੇ ਜੋ ਹੈ ਪਹਿਲਾ ਗੈਂਗਸਟਰ ਨੇ ਪੁਲਿਸ ਤੇ ਫਾਇਰਿੰਗ ਕੀਤੀ ਤੇ ਜਵਾਬ 'ਚ ਪੁਲਿਸ ਨੇ ਵੀ ਗੋਲੀਆਂ ਚਲਾਈਆਂ। ਗੈਂਗਸਟਰ ਨੇ ਹਰਗੋਬਿੰਦਪੁਰ 'ਚ ਜੂਲਰ ਤੇ ਫਾਇਰ ਕੀਤਾ ਸੀ ਤੇ ਕੁਝ ਹੀ ਘੰਟਿਆਂ 'ਚ ਜੋ ਪੁਲਿਸ ਦੇ ਵੱਲੋਂ ਆ ਵੱਡੀ ਕਾਰਵਾਈ ਕੀਤੀ ਗਈ। ਮੁਠਭੇੜ ਦੇ ਦੌਰਾਨ ਗੈਂਗਸਟਰ ਦੇ ਪੈਰ 'ਚ ਗੋਲੀ ਵੱਜੀ ਹੈ। ਮੌਕੇ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਆ ਤਮਾਮ ਏਰੀਆ ਹੈ, ਇੱਥੇ ਪੂਰਾ ਐਨਕਾਊਂਟਰ ਹੋਇਆ ਹੈ। ਜੋ ਪੁਲਿਸ ਅਧਿਕਾਰੀ ਮੌਕੇ ਤੇ ਮੌਜੂਦ ਨੇ, ਜ਼ਾਹਰ ਜੀ ਗੱਲ ਹੈ ਫੋਰੈਂਸਿਕ ਟੀਮਾਂ ਵੀ ਮੌਕੇ ਤੇ ਮੌਜੂਦ ਨੇ। News18 ਤੇ ਸਭ ਤੋਂ ਪਹਿਲਾਂ ਐਕਸਕਲੂਸਿਵ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਇਸ ਤੋਂ ਪਹਿਲਾਂ ਵੀ ਪੁਲਿਸ ਦੇ ਵੱਲੋਂ ਥਾਂ ਥਾਂ ਤੇ ਐਨਕਾਊਂਟਰ ਕੀਤੇ ਜਾਂਦੇ ਨੇ। ਕੁਝ ਦਿਨ ਪਹਿਲਾਂ ਹੀ ਬਨੂੜ 'ਚ ਐਨਕਾਊਂਟਰ ਹੋਇਆ ਸੀ, ਨਿਊ ਚੰਡੀਗੜ੍ਹ 'ਚ ਐਨਕਾਊਂਟਰ ਹੋਇਆ ਸੀ, ਖਰੜ 'ਚ ਵੀ ਐਨਕਾਊਂਟਰ ਹੋਇਆ ਸੀ। ਹੁਣ ਤਾਜ਼ਾ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ News eighteen ਤੇ ਐਕਸਕਲੂਸਿਵ ਤਸਵੀਰਾਂ। ਮੇਰੇ ਨਾਲ ਮੇਰੇ ਸਹਿਯੋਗੀ ਨਿਤਿਨ ਫੋਨ ਲਾਈਨ ਤੇ ਮੌਜੂਦ ਨੇ। ਨਿਤਿਨ, ਮਰਸੀਡੀਜ਼ ਵਾਲਾ ਆ ਗੈਂਗਸਟਰ, ਕੀ ਇਸ ਦੀ ਕ੍ਰਾਈਮ ਹਿਸਟਰੀ ਹੈ, ਕੀ ਕੁਝ ਇਸ ਦਾ ਨਾਮ ਹੈ, ਪੂਰੀ ਘਟਨਾ ਕਦੋਂ ਦੀ ਹੈ?
ਸਰਬਜੋਤ, ਅੱਜ ਸਵੇਰੇ ਜਿਸ ਤਰ੍ਹਾਂ ਹੀ ਦਿਨ ਚੜ੍ਹਦਾ ਹੈ ਤਾਂ ਪੁਲਿਸ ਨੂੰ ਵੱਡੀ ਕਾਮਯਾਬੀ ਮਿਲਦੀ ਹੈ ਔਰ ਇਸੇ ਦੌਰਾਨ ਪਤਾ ਚੱਲਦਾ ਹੈ ਕਿ ਇੱਕ ਗੈਂਗਸਟਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਨੇ ਬੀਤੇ ਦਿਨ ਜੋ ਸ਼੍ਰੀ ਹਰਗੋਬਿੰਦਪੁਰ ਸਾਹਿਬ ਹੈ ਉੱਥੇ ਕਿਸੇ ਸੁਨਿਆਰੇ ਦੀ ਦੁਕਾਨ ਤੇ ਗੋਲੀ ਚਲਵਾਈ ਸੀ ਔਰ ਇਹ ਮਰਸੀਡੀਜ਼ ਕਾਰ ਦੇ ਵਿੱਚ ਘੁੰਮਦਾ ਪਿਆ ਸੀ, ਜਿਸ ਨੂੰ ਪੁਲਿਸ ਨੇ ਚਾਰ ਘੰਟੇ ਦੇ ਦੌਰਾਨ ਹੀ ਟਰੇਸ ਕਰ ਲਿਆ ਔਰ ਵਾਰਦਾਤ ਤੋਂ ਕਰੀਬ ਅੱਠ ਘੰਟੇ ਤੋਂ ਪਹਿਲਾਂ ਪਹਿਲਾਂ ਸਰਬਜੋਤ ਇਸ ਨੂੰ ਗ੍ਰਿਫਤਾਰ ਕਰ ਲਿਆ ਹੈ।
ਹੂੰ
ਸਰਬਜੋਤ, ਇਹ ਇੱਕ ਮੈਡੀਕਲ ਸਟੋਰ ਚਲਾਉਂਦਾ ਹੈ, ਜੋ ਪਹਿਲੀ ਇਨਵੈਸਟੀਗੇਸ਼ਨ ਦੇ ਵਿੱਚ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਔਰ ਸਾਬਕਾ ਸਰਪੰਚ ਦਾ ਪੁੱਤਰ ਹੈ। ਪਹਿਲਾਂ ਵੀ ਇਸ ਤੇ ਕਈ ਮਾਮਲੇ ਫਿਰੌਤੀ ਦੇ ਦਰਜ ਨੇ ਔਰ ਇਹ ਜੇਲ੍ਹ 'ਚ ਜੋ ਹੈ ਜ਼ਮਾਨਤ ਤੇ ਆਇਆ ਹੋਇਆ ਹੈ। ਜੀ ਸਰਬਜੋਤ।
ਜੀ, ਕੋਈ ਇਸ ਦੇ ਕੋਲ ਬਰਾਮਦਗੀ ਹੋਈ ਹੈ ਪੁਲਿਸ ਦੇ ਵੱਲੋਂ, ਕਿਉਂਕਿ ਇਸ ਦੇ ਵੱਲੋਂ ਵੀ ਫਾਇਰਿੰਗ, ਜਵਾਬੀ ਫਾਇਰ ਪੁਲਿਸ ਤੇ ਵੀ ਕੀਤੇ ਗਏ?
ਹਾਂਜੀ ਬਿਲਕੁਲ, ਇਸ ਵੱਲੋਂ ਵੀ ਤਿੰਨ ਤੋਂ ਚਾਰ ਫਾਇਰ ਜਿਹੜੇ ਆ ਉਹ ਕੀਤੇ ਗਏ ਨੇ ਔਰ ਗਨੀਮਤ ਰਹੀ ਕਿ ਪੁਲਿਸ ਦੀ ਟੀਮ ਦੇ ਕਿਸੇ ਦੇ ਵੀ ਜੋ ਸੀ ਉਹ ਗੋਲੀ ਨਹੀਂ ਲੱਗੀ। ਇਸ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ, ਇਸ ਨੂੰ ਜ਼ੇਰੇ ਇਲਾਜ ਹਸਪਤਾਲ ਦੇ ਵਿੱਚ ਕਰਵਾਇਆ ਗਿਆ ਹੈ। ਜੀ ਸਰਬਜੋਤ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਨਿਤਿਨ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਦੱਸਿਆ ਜਾ ਰਿਹਾ ਹੈ ਕਿ ਮੈਡੀਕਲ ਸਟੋਰ ਆ ਚਲਾਉਂਦਾ ਹੈ, ਸਾਬਕਾ ਸਰਪੰਚ ਦਾ ਬੇਟਾ ਦੱਸਿਆ ਜਾ ਰਿਹਾ ਹੈ ਤੇ ਕਈ ਪਹਿਲੇ ਵੀ ਜੋ ਮਾਮਲੇ ਨੇ ਇਸ ਤੇ ਆਲਰੇਡੀ ਦਰਜ ਨੇ ਤੇ ਜ਼ਮਾਨਤ ਤੇ ਬਾਹਰ ਆਇਆ ਹੋਇਆ ਸੀ। ਬੀਤੇ ਹੀ ਦਿਨ ਇਸ ਦੇ ਵੱਲੋਂ ਜੋ ਜੁਐਲਰੀ ਦਾ ਸ਼ੋਰੂਮ ਸੀ ਉਸ ਦੇ ਮਾਲਕ ਤੇ ਫਾਇਰਿੰਗ ਇਸ ਦੇ ਵੱਲੋਂ ਕੀਤੀ ਗਈ ਸੀ। ਫਾਇਰਿੰਗ ਤੋਂ ਬਾਅਦ ਆ ਫਰਾਰ ਸੀ। ਹਾਲਾਂਕਿ ਚਾਰ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਪੁਲਿਸ ਨੇ ਇਸ ਨੂੰ ਟਰੇਸ ਕੀਤਾ ਤੇ ਆ ਪੂਰੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਗਈ। News eighteen ਤੇ ਸਭ ਤੋਂ ਪਹਿਲਾਂ ਐਕਸਕਲੂਸਿਵ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਸਵੇਰ ਦੀ ਪੂਰੀ ਘਟਨਾ ਦੱਸੀ ਜਾ ਰਹੀ ਹੈ। ਜ਼ਾਹਿਰ ਦੀ ਗੱਲ ਹੈ ਕਿ ਪੁਲਿਸ ਨੂੰ ਇਨਪੁਟ ਜ਼ਰੂਰ ਮਿਲਿਆ ਹੋਣਾ ਹੈ ਇਸ ਬਦਮਾਸ਼ ਦਾ ਤੇ ਦੱਸਿਆ ਜਾ ਰਿਹਾ ਕਿ ਸਾਬਕਾ ਸਰਪੰਚ ਦਾ ਪੁੱਤਰ ਹੈ।
ਜ਼ਮਾਨਤ ਤੇ ਬਾਹਰ ਕੁਝ ਦਿਨ ਪਹਿਲਾਂ ਹੀ ਬਾਹਰ ਆਇਆ ਸੀ ਤੇ ਇਸ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਕੁਝ ਦਿਨ ਪਹਿਲਾਂ ਵੀ ਤਸਵੀਰਾਂ ਸਾਹਮਣੇ ਆਈਆਂ ਸੀ, ਬਟਾਲਾ 'ਚ ਹੀ ਜੋ ਪਰੇ ਬਾਜ਼ਾਰ 'ਚ ਇਸ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀ। ਹਾਲਾਂਕਿ ਜੁਐਲਰੀ ਜੋ ਸ਼ਾਪ ਸੀ ਉਸ ਦੇ ਸ਼ੀਸ਼ੇ ਜ਼ਰੂਰ ਟੁੱਟੇ ਸੀ, ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ ਸੀ। ਤੇ ਮੌਕੇ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਖੇਤਾਂ ਦਾ ਤਮਾਮ ਜੋ ਏਰੀਆ ਹੈ ਉਹ ਨਜ਼ਰ ਆ ਰਿਹਾ ਹੈ। ਵੱਡੀ ਤਾਦਾਦ 'ਚ ਪੁਲਿਸ ਇੱਥੇ ਮੌਜੂਦ ਹੈ। ਐਨਕਾਊਂਟਰ ਕੀਤਾ ਗਿਆ, ਪੁਲਿਸ ਪਿੱਛਾ ਕਰ ਰਹੀ ਸੀ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਨੂੰ ਸਰੈਂਡਰ ਕਰਨ ਲਈ ਕਿਹਾ ਗਿਆ, ਪਰ ਇਸਨੇ ਪੁਲਿਸ ਤੇ ਤਿੰਨ ਤੋਂ ਚਾਰ ਵਾਰ ਫਾਇਰ ਕੀਤੇ, ਪਰ ਗਨੀਮਤ ਆ ਰਹੀ ਕਿ ਕੋਈ ਵੀ ਜੋ ਪੁਲਿਸ ਕਰਮੀ ਹੈ ਉਹ ਜ਼ਖਮੀ ਨਹੀਂ ਹੋਇਆ। ਪੁਲਿਸ ਦੇ ਵੱਲੋਂ ਵੀ ਜਵਾਬੀ ਫਾਇਰਿੰਗ ਕੀਤੀ ਗਈ। ਸਭ ਤੋਂ ਪਹਿਲਾਂ ਜੋ ਪੁਲਿਸ ਦਾ ਟਾਰਗੇਟ ਹੁੰਦਾ ਹੈ ਕਿ ਜੋ ਤਮਾਮ ਬਦਮਾਸ਼ ਹੁੰਦੇ ਨੇ ਉਹਨਾਂ ਨੂੰ ਜ਼ਿੰਦਾ ਹੀ ਫੜਿਆ ਜਾਣਾ ਚਾਹੀਦਾ ਹੈ। ਇਸ ਦੇ ਕਰਕੇ ਜੋ ਪਹਿਲਾ ਟਾਰਗੇਟ ਹੁੰਦਾ ਉਹ ਪੈਰਾਂ ਵੱਲ ਹੁੰਦਾ ਹੈ। ਪੈਰ ਤੇ ਇਸ ਦੇ ਗੋਲੀ ਮਾਰੀ ਗਈ, ਆ ਇੰਜਰਡ ਹੋਇਆ ਤੇ ਮੌਕੇ ਤੇ ਇਸ ਨੂੰ ਕਾਬੂ ਕੀਤਾ ਗਿਆ। ਤੇ ਬਟਾਲਾ 'ਚ ਪੁਲਿਸ ਤੇ ਗੈਂਗਸਟਰ ਦੇ ਵਿਚਾਲੇ ਮੁੱਠਭੇੜ ਦੀਆਂ ਤਮਾਮ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਨਿਊਜ਼ ਅਠਾਰਾਂ ਤੇ। ਸਭ ਤੋਂ ਪਹਿਲਾਂ ਮੁੱਠਭੇੜ ਦੇ ਦੌਰਾਨ ਗੈਂਗਸਟਰ ਦੇ ਪੈਰ 'ਚ ਗੋਲੀ ਵੱਜੀ ਹੈ। ਜੋ ਮੁਲਜ਼ਮ ਸੀ ਜਿਸ ਨੂੰ ਗ੍ਰਿਫਤਾਰ ਹੁਣ ਕਾਬੂ ਕਰ ਲਿਆ ਗਿਆ ਹੈ, ਮਰਸੀਡੀਜ਼ 'ਚ ਆ ਸਵਾਰ ਸੀ, ਸਾਬਕਾ ਸਰਪੰਚ ਦਾ ਪੁੱਤਰ ਦੱਸਿਆ ਜਾ ਰਿਹਾ। ਇਸਨੇ ਵੀ ਪੁਲਿਸ ਪਾਰਟੀ ਤੇ ਤਿੰਨ ਤੋਂ ਚਾਰ ਰਾਉਂਡ ਫਾਇਰਿੰਗ ਕੀਤੀ, ਪਰ ਪੁਲਿਸ ਦੇ ਵੱਲੋਂ ਮੁਸਤੈਦੀ ਵਿਖਾਉਂਦੇ ਹੋਏ ਇਸ ਬਦਮਾਸ਼ ਨੂੰ ਧਰ ਦਬੋਚਿਆ ਗਿਆ। ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਇਨਵੈਸਟੀਗੇਸ਼ਨ ਦਾ ਮੈਟਰ ਹੈ ਕਿ ਕਿਉਂ ਇਸ ਦੇ ਵੱਲੋਂ ਸ਼੍ਰੀ ਹਰਗੋਬਿੰਦਪੁਰ ਚ ਜੁਐਲਰ ਤੇ ਫਾਇਰ ਕੀਤਾ ਗਿਆ ਸੀ। ਹਾਲਾਂਕਿ ਸਾਬਕਾ ਸਰਪੰਚ ਦਾ ਪੁੱਤਰ ਹੈ ਦੱਸਿਆ ਜਾ ਰਿਹਾ ਹੈ, ਮੈਡੀਕਲ ਸਟੋਰ ਇਸ ਦੇ ਵੱਲੋਂ ਚਲਾਇਆ ਜਾਂਦਾ ਸੀ। ਹੁਣ ਇਨਵੈਸਟੀਗੇਸ਼ਨ ਦਾ ਮੈਟਰ ਹੈ ਕਿ ਕੀ ਕਿਸੇ ਹੋਰ ਗੈਂਗ ਦੇ ਨਾਲ ਵੀ ਆ ਸੰਬੰਧਿਤ ਹੈ, ਵੱਡਾ ਸਵਾਲੀਆ ਨਿਸ਼ਾਨ। ਪਰ ਜੇਰੇ ਇਲਾਜ ਹੈ ਕਿਉਂਕਿ ਪੈਰ 'ਚ ਇਸ ਦੇ ਗੋਲੀ ਵੱਜੀ ਹੈ। ਪਰ ਇਸ ਦੇ ਵਿਚਾਲੇ ਤਮਾਮ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਫੋਰੈਂਸਿਕ ਟੀਮਾਂ ਮੌਕੇ ਤੇ ਮੌਜੂਦ ਨੇ, ਪੁਲਿਸ ਦੇ ਜੋ ਅਧਿਕਾਰੀ ਮੌਕੇ ਤੇ ਮੌਜੂਦ ਨੇ। ਆਹੀ ਉਹ ਏਰੀਆ ਹੈ, ਖੇਤਾਂ ਦਾ ਏਰੀਆ ਜਿੱਥੇ ਕਿ ਪੁਲਿਸ ਪਾਰਟੀ ਤੇ ਇਸ ਬਦਮਾਸ਼ ਦੇ ਵਿਚਾਲੇ ਐਨਕਾਊਂਟਰ ਹੋਇਆ, ਮੁੱਠਭੇੜ ਹੋਇਆ। ਮਰਸੀਡੀਜ਼ ਗੱਡੀ ਉਹ ਚਲਾ ਰਿਹਾ ਸੀ, ਗੱਡੀ 'ਚ ਅੰਦਰ ਇਕੱਲਾ ਹੀ ਮੌਜੂਦ ਸੀ। ਪੁਲਿਸ ਦੇ ਵੱਲੋਂ ਇਸ ਦਾ ਪਿੱਛਾ ਕੀਤਾ ਗਿਆ ਤੇ ਇਸ ਦੇ ਵਿਚਾਲੇ ਇਸ ਦੇ ਵਿਚਾਲੇ ਇਸ ਨੂੰ ਧਰ ਦਬੋਚਿਆ ਗਿਆ। ਤੇ ਮੇਰਾ ਮੇਰੇ ਸਹਿਯੋਗੀ ਨਿਤਿਨ ਲੁਥਰਾ ਫੋਨ ਲਾਈਨ ਤੇ ਲਗਾਤਾਰ ਜੁੜੇ ਹੋਏ ਨੇ। ਨਿਤਿਨ, ਕੋਈ ਅਫੀਸ਼ੀਅਲ ਸਟੇਟਮੈਂਟ ਪੁਲਿਸ ਦੀ ਸਾਹਮਣੇ ਆਈ ਹੈ ਕਿ ਕੁਝ ਇਸ ਦੀ ਕ੍ਰਾਈਮ ਹਿਸਟਰੀ ਔਰ ਕੀ ਕੁਝ ਜਾਣਕਾਰੀ?
ਜੋ ਐਕਸਕਲੂਸਿਵ ਤਸਵੀਰਾਂ ਨੇ news eighteen punjab ਕੋਲ, ਜਦੋਂ ਇਸ ਨੂੰ ਗੋਲੀ ਲੱਗਦੀ ਹੈ ਤੇ ਗੈਂਗਸਟਰ ਨੂੰ ਫੜ ਕੇ ਜੋ ਹੈ ਲੈ ਜਾਂਦਾ ਜਾ ਰਿਹਾ ਹੈ ਔਰ ਇਸ ਨੂੰ ਹਸਪਤਾਲ ਦਾਖਲ ਕਰਾਇਆ ਗਿਆ ਹੈ। ਐਸਐਸਪੀ ਬਟਾਲਾ ਖਿਆਲ ਨੇ ਕਿਹਾ ਕਿ ਜਿਸ ਤਰ੍ਹਾਂ ਹੀ ਦਿਨ ਚੜ੍ਹਦਾ ਹੈ ਤਾਂ Punjab Police ਨੂੰ ਵੱਡੀ ਕਾਮਯਾਬੀ ਮਿਲਦੀ ਹੈ ਇਸ ਗੈਂਗਸਟਰ ਮਲਕੀਤ ਸਿੰਘ ਨੂੰ ਗ੍ਰਿਫਤਾਰ ਕਰਕੇ। ਇਹ ਜੋ ਗੈਂਗਸਟਰ ਸੀ, ਇਹ ਗੈਂਗਸਟਰ ਹੈਰੀ ਚੱਠਾ ਦਾ ਨਾਮ ਲੈ ਕੇ ਫਰੋਤੀਆਂ ਮੰਗਦਾ ਸੀ। ਬੀਤੇ ਦਿਨ ਵੀ ਇਸਨੇ ਇੱਕ ਸੁਨਿਆਰੇ ਕੋਲੋਂ ਪੰਜਾਹ ਲੱਖ ਰੁਪਏ ਦੀ ਫਰੋਤੀ ਮੰਗੀ ਸੀ, ਜਦੋਂ ਉਸਨੇ ਨਹੀਂ ਦਿੱਤੀ ਤਾਂ ਉਸ ਦੀ ਦੁਕਾਨ ਗੋਲੀਆਂ ਚਲਵਾਈਆਂ ਗਈਆਂ ਸੀ। ਅੱਠ ਘੰਟੇ ਵੀ ਨਹੀਂ ਇਸ ਵਾਰਦਾਤ ਨੂੰ ਬੀਤੇ ਕਿ ਜੇ ਐਸਐਸਪੀ ਅਸ਼ਵਨੀ ਗੁਟਿਆਲ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ ਸਾਬਕਾ ਸਰਪੰਚ ਦਾ ਪੁੱਤਰ ਹੈ ਔਰ ਮੈਡੀਕਲ ਸਟੋਰ ਚਲਾਉਂਦਾ ਹੈ। ਇਸ ਤੋਂ ਪਹਿਲਾਂ ਵੀ ਕਈ ਮਾਮਲੇ ਜੋ ਨੇ ਉਹ ਦਰਜ ਨੇ ਔਰ ਇਸ ਦੇ ਉੱਪਰ ਕਈ ਮਾਮਲੇ ਦਰਜ ਹੋਣ ਕਰਕੇ ਇਸ ਨੂੰ ਜ਼ਮਾਨਤ ਮਿਲੀ ਹੈ। ਕੁਝ ਸਮਾਂ ਪਹਿਲਾਂ ਹੀ ਇਹ ਬਾਹਰ ਆਇਆ ਸੀ ਔਰ ਹੁਣ ਵੀ ਇਸਨੇ ਆਉਂਦਿਆਂ ਹੀ ਫਿਰੌਤੀਆਂ ਮੰਗਣੀਆਂ ਸ਼ੁਰੂ ਕਰ ਦਿੱਤੀਆਂ ਔਰ ਇਸ ਤੇ ਪਹਿਲਾਂ ਕਈ ਮਾਮਲੇ ਦਰਜ ਹੋਣ ਕਰਕੇ ਪੁਲਿਸ ਨੂੰ ਇਸ ਦੇ ਨਾਲ ਜਿਹੜਾ ਸੀ ਪਤਾ ਨਹੀਂ ਲੱਗ ਰਿਹਾ ਕਿ ਆਖਿਰ ਇਹ ਗੈਂਗਸਟਰ ਹੈ ਕੌਣ, ਕਿੱਥੋਂ ਆਇਆ ਹੈ। ਲੇਕਿਨ ਬੀਤੇ ਦਿਨ ਇਸਨੇ ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗੀ ਔਰ ਗੋਲੀਆਂ ਚਲਾਈਆਂ। ਤੁਰੰਤ ਪੁਲਿਸ ਨੇ ਇਸ ਨੂੰ ਟ੍ਰੇਸ ਕੀਤਾ ਔਰ ਅੱਠ ਘੰਟੇ ਦੇ ਅੰਦਰ ਅੰਦਰ ਇਸ ਨੂੰ ਗ੍ਰਿਫਤਾਰ ਕਰ ਲਿਆ ਹੈ।
ਜੀ ਜੀ ਨਿਤਿਨ, ਮੈਂ ਤੁਹਾਡਾ ਰੁਖ ਕਰਨੀ ਹੈ।
ਜੀ।
ਸਾਡੇ ਨਾਲ ਐਸਐਸਪੀ ਅਸ਼ਵਨੀ ਗੋਟਿਆਲ ਮੈਮ ਜੁੜੇ ਹੋਏ ਨੇ। ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ News eighteen Punjab ਤੇ। ਅਬ ਬਟਾਲਾ 'ਚ ਪੂਰਾ ਐਨਕਾਊਂਟਰ ਹੋਇਆ ਹੈ, ਤਫਤੀਸ਼ ਨਾਲ ਤੁਹਾਡੇ ਤੋਂ ਜਾਨਣਾ ਚਾਹਾਂਗੇ ਸਵੇਰ ਤੋਂ ਲੈ ਕੇ ਜੋ ਤੁਹਾਨੂੰ ਇਨਪੁਟ ਮਿਲੀ ਸੀ ਹੁਣ ਤੱਕ ਕੀ ਕੁਝ ਕਾਰਵਾਈ ਕੀਤੀ ਗਈ ਹੈ, ਪੂਰੀ ਘਟਨਾ ਬਾਰੇ ਜਾਣਕਾਰੀ।
ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਜੋ ਕੱਲ ਬਾਅਦ ਦੁਪਹਿਰੇ ਇੱਕ ਸੁਨਿਆਰੇ ਦੀ ਦੁਕਾਨ ਦੇ ਉੱਤੇ ਗੋਲੀ ਚੱਲੀ ਸੀ, ਉਸ ਤੋਂ ਬਾਅਦ ਉਹਨੂੰ ਇੱਕ ਕਾਲ ਆਈ ਸੀ ਪੰਜਾਹ ਲੱਖ ਦੇ ਫਿਰੌਤੀ ਦੀ।
ਹੂੰ
ਉਹਦੇ ਤੇ ਕੰਮ ਕਰਦੇ ਹੋਏ ਬਟਾਲਾ ਪੁਲਿਸ ਨੇ ਤਕਰੀਬਨ ਚਾਰ ਘੰਟੇ ਦੇ ਅੰਦਰ ਹੀ ਇਹਦੇ ਤੇ ਆਈਡੈਂਟੀਫਾਈ ਕਰ ਦਿੱਤਾ ਸੀਗਾ ਜੋ ਫਿਰੌਤੀ ਮੰਗਣ ਵਾਲਾ ਸ਼ਖਸ ਦਾ ਨਾਂ ਕੀ ਹੈਗਾ।
ਹੂੰ ਹੂੰ
ਉਹਦੇ ਉੱਤੇ ਨਾਮਜ਼ਦ ਕਰਕੇ ਅੱਜ ਸਵੇਰੇ ਟਰੱਕ ਲਾਏ ਸੀਗੇ। ਸਾਡੇ ਛੇ ਟੀਮਾਂ ਇਹਦੇ ਤੇ ਕੰਮ ਕਰ ਰਹੇ ਸੀਗੇ, ਲੇਕਿਨ ਜੋ ਅਕਿਊਜ਼ਡ ਸੀਗਾ ਮਲਕੀਤ ਸਿੰਘ ਦੇ ਨਾਂ ਤੇ ਉਹਦਾ ਆਈਡੈਂਟੀਫਿਕੇਸ਼ਨ ਹੋਈ ਹੈਗੀ ਹੈ।
ਹੂੰ
ਉਹਨੇ ਆਪਣਾ ਮਰਸੀਡੀਜ਼ ਬੈਂਜ਼ ਗੱਡੀ ਤੋਂ ਉਹ ਚੱਲ ਰਿਹਾ ਸੀ, ਆਪਣੀ ਦੁਕਾਨ ਨੂੰ ਜਾ ਰਿਹਾ ਸੀਗਾ। ਜਦੋਂ ਉਹਨੂੰ ਸ਼ੱਕ ਲੱਗਿਆ ਕਿ ਜੋ ਪੁਲਿਸ ਦੀ ਗੱਡੀ ਹੈਗੀ ਆ ਪਿੱਛੇ, ਤੇ ਫਿਰ ਇਹਨੇ ਆਲਮੋਸਟ ਇੱਕ ਸੌ ਸੱਠ ਸੱਤਰ ਦੀ ਸਪੀਡ ਦੇ ਵਿੱਚ ਇਹਨੇ ਚਲਾਇਆ ਗੱਡੀ ਉੱਥੇ ਏਰੀਆ ਦੇ ਵਿੱਚ।
ਜੀ
ਤੇ ਫਾਈਨਲੀ ਇਹ ਦੋ ਘੰਟੇ ਦਾ ਸਾਡਾ ਆਪਰੇਸ਼ਨ ਸੀਗਾ ਜੀ। ਹੌਟ ਚੇਸ ਤੋਂ ਬਾਅਦ ਇਹਨੂੰ ਇੱਕ ਬਟਾਲਾ ਦੀ ਸਿਵਲ ਲਾਈਨ ਬਟਾਲਾ ਦੇ ਏਰੀਆ ਦੇ ਵਿੱਚ ਬਿਲਕੁਲ ਬੀਚ ਪੈਲੀ ਦੇ ਉੱਥੇ ਇਹਨਾਂ ਨੂੰ ਕਾਬੂ ਕੀਤਾ ਗਿਆ।
ਹੂੰ
ਔਰ ਜਦੋਂ ਇਹਨੂੰ ਦੱਸਿਆ ਵੀ ਗਿਆ ਸੀ ਸਰੈਂਡਰ ਹੋਣ, ਇਹਨੇ ਪੁਲਿਸ ਉੱਤੇ ਫਾਇਰ ਓਪਨ ਕੀਤੀ ਔਰ ਪੁਲਿਸ ਨੇ ਇਹਨੂੰ ਸੈਲਫ ਡਿਫੈਂਸ ਦੇ ਉੱਤੇ ਉੱਤੇ ਕ੍ਰਾਸ ਫਾਇਰਿੰਗ ਹੋਈ ਔਰ ਉਹਨੂੰ ਉਹਦੇ ਤੇ ਹੈਗਾ ਗੰਭੀਰ ਤਰੀਕੇ ਨਾਲ ਇਹਨੇ ਜ਼ਖਮੀ ਹੋਇਆ ਹੋਇਆ, ਇਹਨਾਂ ਦੇ ਲੱਤ ਦੇ ਵਿੱਚ ਜੋ ਹੈਗਾ ਉਹ ਗੋਲੀ ਲੱਗੀ ਹੈ।
ਮੈਮ, ਇਸ ਦੀ ਕੋਈ ਕ੍ਰਾਈਮ ਹਿਸਟਰੀ, ਕਿਉਂਕਿ ਆ ਵੀ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਤੋਂ ਹੀ ਇਸ ਤੇ ਕਈ ਮਾਮਲੇ ਦਰਜ ਨੇ ਤੇ ਜ਼ਮਾਨਤ ਤੇ ਬਾਹਰ ਆਇਆ ਹੋਇਆ ਹੈ ਮਲਕੀਤ ਸਿੰਘ।
ਜੀ, ਇਹਨਾਂ ਦੇ ਉੱਤੇ ਚਾਰ ਪਰਚੇ ਸੀ, ਉਹਦੇ ਵਿੱਚ ਇੱਕ ਲੜਾਈ ਝਗੜੇ ਦਾ ਸੀਗਾ ਔਰ ਇੱਕ ਫਿਰੌਤੀ ਦਾ। ਹੁਣ ਇਹ ਥੋੜੀ ਦੇਰ ਪਹਿਲੇ ਆਇਆ ਸੀਗਾ ਕਿ ਤਕਰੀਬਨ ਛੇ ਮਹੀਨੇ ਹੋ ਗਏ ਇਹ ਬੇਲ ਤੇ ਆਇਆ ਸੀ। ਉਸ ਉਸ ਦੌਰਾਨ ਇਹ ਕੰਪਲੀਟਲੀ ਸਾਇਲੈਂਟ ਸੀਗਾ, ਲੇਕਿਨ ਕੱਲ ਇਹਨਾਂ ਨੇ ਇਹ ਵਾਰਦਾਤ ਕਰਵਾਇਆ।
ਹੂੰ ਮੈਮ, ਆ ਕੁਝ ਪਤਾ ਚੱਲ ਪਾਇਆ ਕਿ ਕਿਹੜੇ ਗੈਂਗ ਦੇ ਨਾਲ ਸੰਬੰਧ ਸਾਹਮਣੇ ਆਏ?
ਜੈਸੇ ਇਹਨਾਂ ਦੀ ਵਾਰਦਾਤ ਹੋਈ, ਦੇਖੀਏ ਜੀ, ਇਹਨੇ ਆਪਣਾ ਆਪਣਾ ਖੁਦ ਦਾ ਨਾਮ ਨਹੀਂ ਵਰਤਦਾ। ਇਹ ਜੋ ਬਾਹਰ ਦਾ ਕੋਈ ਗੈਂਗਸਟਰ ਹੁੰਦਾ ਉਹਦਾ ਨਾਮ ਵਰਤ ਕੇ ਇਹ ਫਿਰੌਤੀ ਮੰਗਣਾ ਸ਼ੁਰੂ ਕੀਤਾ ਸੀਗਾ ਇਹਨੇ।
ਹੂੰ ਹੂੰ
ਇੱਕ ਇਸ ਵਾਰ ਇਹਨੇ ਕੋਈ ਹਾਈ ਚੱਕੇ ਦੇ ਨਾਂ ਤੇ ਇਹਨੇ ਫਿਰੌਤੀ ਮੰਗੀ ਸੀਗੀ, ਲੇਕਿਨ ਇਹਦਾ ਐਕਚੁਅਲ ਕਨੈਕਸ਼ਨ ਕੀ ਹੈਗੇ ਆ ਔਰ ਇਹਨੇ ਜਾਂ ਆਪਣੇ ਤੌਰ ਤੇ ਹੀ ਕਰ ਰਿਹਾ ਸੀਗਾ, ਇਹ ਜੋ ਆਪਣੀ ਬਾਤ ਤਫਤੀਸ਼ ਤੇ ਹੋਗਾ ਉਹ ਪਤਾ ਚੱਲ ਜਾਏਗਾ ਜੀ।
ਹੂੰ ਹੂੰ ਮੈਮ, ਅੱਜ ਮਰਸੀਡੀਜ਼ ਗੱਡੀ ਚਿੱਟੇ ਰੰਗ ਦੀ ਤੁਸੀਂ ਬਰਾਮਦ ਕੀਤੀ ਹੈ, ਇਸ ਦੇ ਅੰਦਰ ਮੌਜੂਦ ਸੀ, ਇਸ ਦੇ ਅੰਦਰ ਕੁਝ ਰਿਕਵਰੀ ਵੀ ਹੋਈ ਹੈ?
ਅਹ ਇਹਦੇ ਵਿੱਚ ਵੈਪਨ ਰਿਕਵਰ ਹੋਈ ਹੈ ਜੀ, ਜੋ ਇਹਨਾਂ ਨੇ ਪੁਲਿਸ ਨੂੰ ਅਹ, ਗੋਲੀ ਮਾਰਨ ਨੂੰ ਵਰਤਿਆ ਸੀਗਾ ਉਹ ਜੋ, ਔਰ ਫਿਰ ਖਾਲੀ ਰੌਂਦ ਐਂਡ ਜੋ ਮਰਸੀਡੀਜ਼ ਗੱਡੀ ਜਿਹਦੇ ਤੇ ਅਹ, ਜਿਸ ਤੇ ਗੋਲੀ ਵੀ ਲੱਗੀ ਹੈਗੀ ਹੈ, ਉਹ ਗੱਡੀ ਜੋ ਹੈਗਾ ਬਰਾਮਦ ਹੋਈ ਹੈ ਜੀ।
ਹੂੰ ਹੂੰ ਜੀ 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 ਬਹੁਤ ਬਹੁਤ ਸ਼ੁਕਰੀਆ ਮੈਮ ਤਮਾਮ ਜਾਣਕਾਰੀ ਦੇਣ ਲਈ।
ਧੰਨਵਾਦ।
ਤੇ ਜੋ ਐਸਐਸਪੀ ਬਟਾਲਾ ਸਾਡੇ ਨਾਲ ਜੁੜੇ ਹੋਏ ਸੀ, ਕਿਹਾ ਗਿਆ ਹੈ ਕਿ ਦੋ ਘੰਟੇ ਆ ਪੂਰਾ ਐਨਕਾਊਂਟਰ ਚੱਲਿਆ ਹੈ। ਚਿੱਟੇ ਰੰਗ ਦੀ ਮਰਸੀਡੀਜ਼ ਗੱਡੀ ਜੋ ਹੈ ਲਗਜ਼ਰੀ ਗੱਡੀ, ਤੁਸੀਂ ਤਸਵੀਰਾਂ 'ਚ ਵੇਖ ਪਾ ਰਹੇ ਹੋ, ਯੂਪੀ ਨੰਬਰ ਦੀ ਆ ਗੱਡੀ ਹੈ ਜਿਸ ਤੇ ਕਿ ਮਲਕੀਤ ਸਿੰਘ ਸਵਾਰ ਸੀ। ਹਾਲਾਂਕਿ ਹੈਰੀ ਚੱਠਾ ਦੇ ਨਾਮ ਤੇ, ਗੈਂਗਸਟਰ ਦੇ ਨਾਮ ਤੇ ਇਸ ਤੋਂ ਫਿਰੌਤੀਆਂ ਜੋ ਨੇ ਉਹ ਮੰਗੀਆਂ ਜਾਂਦੀਆਂ ਸੀ ਤੇ ਕੱਲ ਹੀ ਬੀਤੇ ਦਿਨ ਹੀ ਇਸ ਦੇ ਵੱਲੋਂ ਜੁਐਲਰੀ ਸ਼ਾਪ ਦੇ ਮਾਲਕ ਤੇ ਵੀ ਤਾਬੜਤੋੜ ਫਾਇਰਿੰਗ ਕੀਤੀ ਸੀ। ਹਾਲਾਂਕਿ ਜਾਨੀ ਨੁਕਸਾਨ ਤੋਂ ਉਦੋਂ ਬਚਾ ਰਿਹਾ ਸੀ, ਜੋ ਤਮਾਮ ਜੁਐਲਰੀ ਸ਼ੋਰੂਮ ਸੀ ਉਸ ਦੇ ਸ਼ੀਸ਼ੇ ਜ਼ਰੂਰ ਟੁੱਟ ਗਏ ਸੀ।
ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ, ਗੈਂਗਸਟਰ ਮਰਸੀਡੀਜ਼ 'ਚ ਘੁੰਮਦਾ ਫੜਿਆ। ਗੋਲੀ ਚੱਲੀ, ਦੋਨਾਂ ਪਾਸਿਓਂ ਗੋਲੀ ਚੱਲੀ, ਗੈਂਗਸਟਰ ਦੀ ਗੋਲੀ ਤੋਂ ਬਚਾਅ ਹੋ ਗਿਆ ਪੁਲਿਸ ਅਧਿਕਾਰੀਆਂ ਦਾ, ਲੇਕਿਨ ਪੁਲਿਸ ਦੀ ਗੋਲੀ ਗੈਂਗਸਟਰ ਨੂੰ ਲੱਗ ਗਈ। ਬੀਤੇ ਦਿਨ ਸ਼੍ਰੀ ਹਰਗੋਬਿੰਦਪੁਰ ਗੋਲੀ ਚੱਲਦੀ ਹੈ, ਉੱਥੇ ਇਸ ਵਿਅਕਤੀ ਵੱਲੋਂ ਗੋਲੀ ਚਲਵਾਈ ਗਈ ਸੀ ਔਰ ਪੁਲਿਸ ਨੇ ਕਰੀਬ ਕਰੀਬ ਅੱਠ ਘੰਟੇ ਤੋਂ ਪਹਿਲਾਂ ਪਹਿਲਾਂ ਹੀ ਇਸ ਨੂੰ ਗ੍ਰਿਫਤਾਰ ਕਰ ਲਿਆ ਹੈ। ਮਰਸੀਡੀਜ਼ ਕਾਰ ਵੀ ਤੁਹਾਨੂੰ ਦਿਖਾ ਦਿੰਨੇ ਆ, ਵੈਪਨ ਵੀ ਰਿਕਵਰ ਹੋਇਆ ਹੈ। ਸਾਡੇ ਨਾਲ ਪੂਰੀ ਟੀਮ ਮੌਜੂਦ ਹੈ ਜਿਹਦੀ ਜਿਹੜੇ ਸੁਪਰਡੈਂਟ ਨੇ, ਸੀਨੀਅਰ ਸੁਪਰਡੈਂਟ ਐਸਐਸਪੀ ਅਸ਼ਵਨੀ ਗੁਟਿਆਲ ਹੋਰੀ। ਐਸਐਸਪੀ ਸਾਹਿਬ, ਮਰਸੀਡੀਜ਼ ਕਾਰ 'ਚ ਘੁੰਮਦਾ ਗੈਂਗਸਟਰ ਦਾ ਪਿਛੋਕੜ ਕੀ ਹੈ?
ਅ, ਦੇਖੋ ਜੀ, ਇਹ ਇੱਕ ਮੈਡੀਕਲ ਸਟੋਰ ਚਲਾਉਂਦਾ ਹੈਗਾ। ਵੈਸੇ ਹੀ ਇਹਨਾਂ ਦਾ ਕੰਮ ਹੈਗਾ, ਮੈਡੀਕਲ ਮੈਡੀਕਲ ਸਟੋਰ ਦਾ ਕੰਮ ਕਰਦਾ ਹੈਗਾ, ਲੇਕਿਨ ਅ, ਇਹਨਾਂ ਦੀ ਪਿਛੋਕੜ ਦੀ ਇਹ ਹੈਗਾ ਕਿ ਇਹਨੇ ਪਹਿਲੇ ਵੀ ਇਹਦੇ ਤੇ ਐਕਸਟੋਰਸ਼ਨ ਦੀ ਜੋ ਹੈਗਾ ਜਾਂ ਫਿਰੌਤੀ ਜਿਹਨਾਂ ਨੂੰ ਕਹਿੰਦੇ ਆਪਾਂ, ਅ, ਫਿਰੌਤੀ ਦਾ ਇਹਨਾਂ ਇਹਨਾਂ ਦੇ ਉੱਤੇ ਪਰਚੇ ਵੀ ਹੈਗੇ ਆ। ਪਿਛਲੇ ਸਾਲ ਵੀ ਇਹ ਬਟਾਲਾ ਪੁਲਿਸ ਵੱਲੋਂ ਇਹ ਫੜਿਆ ਗਿਆ ਸੀਗਾ, ਉਹਦੇ ਤੇ ਵੀ ਇਹ ਜੇਲ੍ਹ ਕੱਟ ਕੇ ਆਇਆ ਸੀ, ਲੇਕਿਨ ਫਿਰ ਉਹਨੇ ਇਹੀ ਕੰਮ ਸ਼ੁਰੂ ਕੀਤਾ ਸੀਗਾ। ਕੱਲ ਸ਼੍ਰੀ ਹਰਗੋਬਿੰਦਪੁਰ ਦੇ ਇੱਕ ਸੁਨਿਆਰੇ ਦੇ ਅ, ਦੁਕਾਨ ਦੇ ਉੱਤੇ ਜੋ ਅ, ਕੰਜ ਦੇ ਜੋ ਅ, ਬੂਆ ਹੁੰਦੀ ਹੈ, ਉਹਦੇ ਤੇ ਇਹਨੇ ਅ, ਗੋਲੀ ਮਰਵਾਈ ਸੀਗੀ। ਤੋ ਉਹਦੇ ਤੇ ਅ, ਕੰਮ ਕਰਦੇ ਹੋਏ, ਸਵਿਫਟਲੀ ਕੰਮ ਕਰਦੇ ਹੋਏ, ਵਿਦਇਨ ਫੋਰ ਆਵਰਸ, ਚਾਰ ਘੰਟੇ ਦੇ ਅੰਦਰ ਅੰਦਰ ਹੀ ਇਹ ਜੋ ਕੇਸ ਜੋ ਟਰੇਸ ਹੋ ਗਿਆ ਸੀਗਾ। ਇਹ 'ਤੇ ਪਤਾ ਚੱਲਿਆ ਸੀ ਕਿ ਕਿਹਨੇ ਇਹ ਕਾਲ ਕਰਵਾਇਆ ਸੀਗਾ। ਇਹਨੇ ਕਾਲ ਕੀਤੀ ਸੀ ਇੱਕ ਅ, ਹੈਰੀ ਚੱਠੇ ਦੇ ਨਾਂ ਤੇ ਇਹਨੇ ਕਾਲ ਕਰਾਇਆ ਸੀਗਾ, ਲੇਕਿਨ ਅ, ਉਹ ਆਪਣੇ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਸਾਹਮਣੇ ਆਈ ਕਿ ਇਹ ਲੋਕਲ ਹੈਗਾ ਔਰ ਇੱਥੇ ਬਟਾਲੇ ਦੇ ਹੀ ਅ, ਰਹਿਣ ਵਾਲਾ ਹੈਗਾ ਜੀ।
ਇਸ ਤੇ ਜੇ ਫੈਮਿਲੀ ਬੈਕਗ੍ਰਾਉਂਡ ਦੀ ਗੱਲ ਕੀਤੀ ਜਾਵੇ ਤਾਂ?
ਅ, ਇਹਦਾ ਪੂਰਾ ਆਪਣਾ ਕਰਨੀ ਹੈ ਜੀ, ਕਿਉਂਕਿ ਇਹ ਕੱਲ ਦਾ ਹੀ ਕੇਸ ਹੈਗਾ, ਬਟ ਜੋ ਸੁਣਨੇ ਸੁਣਨ ਚ ਆਇਆ, ਇਹ ਐਕਸ ਸਰਪੰਚ ਦਾ ਬੇਟਾ ਹੈਗਾ ਔਰ ਇਹ ਖੁਦ ਵੀ ਤੋਂ ਜੋ ਹੈਗਾ ਮੈਡੀਕਲ ਦਾ ਇਹ ਦੁਕਾਨ ਚਲਾਉਂਦਾ ਸੀਗਾ ਜੀ।
ਜੇ ਇਸ ਦੇ ਪਿਛੋਕੜ ਦੀ ਗੱਲ ਹੋ ਗਈ, ਇਸ ਦੀ ਮਰਸੀਡੀਜ਼ ਦੀ ਗੱਲ ਹੋ ਗਈ, ਜਦੋਂ ਇਸ ਨੂੰ ਟਰੇਸ ਕੀਤਾ ਗਿਆ ਕਿੰਨਾ ਕੁ ਚੈਲੰਜਿੰਗ ਹੋਇਆ? ਕਿਉਂਕਿ ਕਾਰ ਲਗਜ਼ਰੀ ਕਾਰ ਹੈ, ਇਸ ਦੀ ਵੀ ਸਪੀਡ ਹੋਏਗੀ, ਤੁਹਾਡੀ ਟੀਮ ਦੀ ਵੀ ਸਪੀਡ ਹੋਏਗੀ, ਕਿੰਨਾ ਕੁ ਖਤਰਨਾਕ ਸੀ ਇਹਨੂੰ ਫੜਨਾ?
ਨਹੀਂ ਜੀ, ਇਹ ਬਿਲਕੁਲ ਹੀ ਬਹੁਤ ਡੇਂਜਰਸ ਸੀਗਾ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਸਵੇਰ ਤੋਂ ਮੀਂਹ ਪੈ ਰਹੀ ਹੈਗੀ ਆ ਔਰ ਤਕਰੀਬਨ ਇੱਕ ਸੌ ਸੱਠ ਸੱਤਰ ਦੇ ਵਿੱਚ ਜੋ ਗੱਡੀ ਘੁੰਮ ਰਹੀ ਸੀਗੀ। ਜਿਵੇਂ ਅਗਰ ਤੁਸੀਂ ਦੇਖੋਗੇ ਵੀ ਇੱਥੇ ਡੈਡ ਐਂਡ ਤੇ ਆ ਕੇ ਤਾਂ ਕਰਕੇ ਰੁਕੀ ਹੈ, ਅਦਰਵਾਈਜ਼ ਇਹ ਦੋ ਘੰਟੇ ਤੋਂ ਸਾਡਾ ਇਹ ਹੌਟ ਚੇਜ਼ ਚੱਲ ਰਿਹਾ ਸੀਗਾ। ਜਿਵੇਂ ਤੁਸੀਂ ਦੇਖਦੇ ਹੋ ਕਿ ਇਹ ਅ, ਔਰ ਆਪਣੀ ਟੀਮ ਜੋ ਹੈਗੇ ਆ ਵੱਖ-ਵੱਖ ਪੁਆਇੰਟਾਂ ਦੇ ਵਿੱਚ ਵੀ ਲੱਗੇ ਸੀਗੇ, ਕਿਉਂਕਿ ਲਗਜ਼ਰੀ ਗੱਡੀ ਹੈਗੀ, ਇੱਕ ਸੌ ਸੱਤਰ ਦੇ ਸਪੀਡ ਤੇ ਜਦੋਂ ਜਾਂਦੀ ਹੈ ਤਾਂ ਫਿਰ ਉਹ ਦੂਜੇ ਕੋਈ ਵੀ ਛੋਟੀ ਗੱਡੀ ਤੋਂ ਉਹਦਾ ਮੁਕਾਬਲਾ ਨਹੀਂ ਹੋ ਸਕਦਾ। ਇਹਦੇ ਕਰਕੇ ਸਾਡੇ ਵੱਖ-ਵੱਖ ਪੁਆਇੰਟਾਂ ਦੇ ਵਿੱਚ ਵੀ ਗੱਡੀ ਲੱਗੀ ਸੀਗੀ। ਇੱਕ ਪੁਆਇੰਟ ਦੇ ਉੱਤੇ ਆਪਣੇ ਪੁਲਿਸ ਦੀ ਗੱਡੀ ਨੂੰ ਵੀ ਇੰਨੇ ਹਿੱਟ ਕਰਕੇ ਅੱਗੇ ਅੱਗੇ ਆ ਗਿਆ ਸੀ।
ਤਾਂ ਇੱਥੇ ਵੀ ਆ ਕੇ, ਜਿਵੇਂ ਪੈਲੀ ਦੇ ਵਿੱਚ ਵੀ ਕੱਚਾ ਰਸਤੇ 'ਚ ਵੀ ਆ ਕੇ ਇਹਨੇ ਗੱਡੀ ਤਾਂ ਕਰਕੇ ਰੋਕਿਆ ਕਿਉਂਕਿ ਇੱਥੇ ਅ, ਜੋ ਹੈਗਾ ਅੱਗੇ ਜਾਣ ਨੂੰ ਰਸਤਾ ਨਹੀਂ ਸੀਗਾ। ਔਰ ਇਹਦੇ ਉਹ ਇਸ ਜਦੋਂ ਗੱਡੀ ਰੁਕ ਗਈ ਤਾਂ ਫਿਰ ਇਹਨੇ ਪੁਲਿਸ ਦੇ ਉੱਤੇ ਫਾਇਰ ਵੀ ਕੀਤੀ, ਤਾਂ ਉਹਨਾਂ ਦੇ ਸੈਲਫ ਡਿਫੈਂਸ ਤੇ ਪੁਲਿਸ ਨੂੰ ਇੱਥੇ ਫਾਇਰ ਕਰਨਾ ਪੈ ਗਿਆ। ਉਸ ਤੋਂ ਬਾਅਦ ਪੈਦਲ ਵੀ ਇਹਨੇ ਅੱਗੇ ਜੋ ਹੈ ਅ, ਦੇ- ਦੇਖੋ ਜੀ, ਉਹਨਾਂ ਵੱਲੋਂ ਦੋ ਤਿੰਨ ਰਾਉਂਡਸ ਜੋ ਹੈਗਾ ਉਹ ਹਾਲੇ ਤੱਕ ਜੋ ਖੋਲ ਸਾਨੂੰ ਮਿਲੇ ਆ ਉਹ ਮਿਲੇ ਹੈਗੇ ਆ ਲੋ ਵੀ ਜੋ ਹੈ।
ਗੈਂਗਸਟਰ ਦੇ ਕੋਈ ਗੋਲੀ ਲੱਗੀ ਜਾਂ ਤਾਂ ਆਪਣੇ ਜਵਾਨ ਦੇ?
ਹਾਂਜੀ ਹਾਂਜੀ, ਨਹੀਂ, ਬਿਲਕੁਲ ਬਿਲਕੁਲ, ਉਹਨੂੰ ਲੱਗੀ ਹੈਗੀ ਆ, ਉਹਨੂੰ ਅ, ਪੈਰ 'ਚ ਗੋਲੀ ਲੱਗੀ। ਜਿਵੇਂ ਪੈਲੀ ਦੇ ਵਿੱਚ ਤੁਸੀਂ ਜਾ ਕੇ ਦੇਖੋਗੇ ਤਾਂ ਫਿਰ ਤੁਹਾਨੂੰ ਉੱਥੇ ਪਤਾ ਚੱਲ ਜਾਏਗਾ, ਕੋਰਡਨ ਆਫ ਹੋ ਗਈ ਹੈ ਕ੍ਰਾਈਮ ਸੀਨ, ਬਟ ਉਹਨਾਂ ਦੇ ਪੈਰ 'ਚ ਗੋਲੀ ਲੱਗੀ ਹੈ, ਉਹਨੂੰ ਫਸਟ ਏਡ ਕੇ ਲਈ ਹੈਗਾ ਉਹ ਸਿਵਲ ਹਸਪੀਟਲ ਆਲਰੇਡੀ ਭੇਜ ਦਿੱਤਾ।
ਆਪਣੇ ਜਵਾਨ ਸਾਰੇ ਸੇਫ?
ਆਪਣੇ ਜਵਾਨ ਸੇਫ ਹੋ ਗਏ ਜੀ। ਉਹਨਾਂ ਦੇ ਥੈਂਕਫੁਲੀ ਜੋ ਗੁਰੂ ਦਾ ਮਹਿਰ ਸੀਗਾ ਕਿ ਉਹਨੇ ਉਹ ਦਰਖਤ 'ਚ ਲੱਗ ਗਈ, ਉਹਨੂੰ ਡਾਇਰੈਕਟ ਗੋਲੀ ਜੋ ਹੈਗਾ ਉਹ ਨਹੀਂ ਲੱਗੀ।
ਕੀ ਲੱਗਦਾ ਕਿੱਡੀ ਕੁ ਵੱਡੀ ਕਾਮਯਾਬੀ ਹੋ ਸਕਦੀ, ਕਿਉਂਕਿ ਪਿਛਲੇ ਦਿਨਾਂ 'ਚ ਲਗਾਤਾਰ ਗੋਲੀਆਂ ਚੱਲੀਆਂ, ਬੇਸ਼ੱਕ ਤੁਸੀਂ ਪਿਛਲੇ ਕੇਸ ਸਾਰੇ ਮੈਨੇਜ ਕਰ ਲਏ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਹੁਣ ਫੇਰ ਪਿੱਛੇ ਜਿਹੜੀ ਸੁਨਿਆਰੇ ਦੀ ਦੁਕਾਨ ਤੇ ਸ਼੍ਰੀ ਹਰਗੋਬਿੰਦਪੁਰ ਵਾਲਾ ਤੇ ਟਰੇਸ ਹੋ ਗਿਆ, ਕਿੰਨੇ ਕੁ ਹੋਰ ਕੇਸ ਇਹਦੇ ਕੋਲੋਂ ਹੱਲ ਹੋ ਸਕਦੇ ਆ?
ਅ, ਬਿਲਕੁਲ ਜੀ, ਇਹ ਬਹੁਤ ਵੱਡੀ ਅ, ਜੋ ਹੈਗਾ ਕਾਮਯਾਬੀ ਬਟਾਲਾ ਪੁਲਿਸ ਵਾਸਤੇ ਮੈਂ ਦੱਸ ਸਕਦੀ ਹਾਂ, ਕਿਉਂਕਿ ਦੋ ਤਿੰਨ ਅ, ਜੋ ਵਾਰਦਾਤ ਹੈਗੀ ਹੈ ਪਿਛਲੇ ਦੋ ਤਿੰਨ ਦਿਨ ਦੇ ਵਿੱਚ ਹੋਈ ਹੈਗੀ ਹੈ। ਹਾਲਾਂਕਿ ਕੋਈ ਵੀ ਟਰੇ ਅ, ਜੋ ਅਨਟ੍ਰੇਸ ਨਹੀਂ ਹੈਗੀ ਹੈ, ਇੱਕ ਦਾ ਇੱਕ ਕੇਸ ਦੇ ਵਿੱਚ ਸਾਨੂੰ ਹਲੇ ਬੰਦੇ ਅ, ਫੜਨਾ ਬਾਕੀ ਰਹਿੰਦਾ, ਲੇਕਿਨ ਉਹ ਵੀ ਹੋ ਜਾਊਗਾ। ਬਟ ਇਸ ਤਰੀਕੇ ਦਾ ਜਦੋਂ ਕੱਲ੍ਹ ਦੀ ਵਾਰਦਾਤ ਹੈਗੀ ਆ ਔਰ ਅੱਜ ਸਵੇਰ ਤੱਕ ਉਹਦੇ ਬੰਦੇ ਵੀ ਫੜੇ ਜਾਂਦੇ ਹੈਗੇ ਆ, ਔਰ ਇਹਦੇ ਵਿੱਚ ਜੋ ਕਿਉਂਕਿ ਅ, ਇਹਨੇ ਪੁਲਿਸ ਦੇ ਉੱਤੇ ਅਟੈਕ ਵੀ ਕਰਦਾ ਹੈ ਤਾਂ ਫਿਰ ਉਹਨਾਂ ਨੂੰ ਵੀ ਗੋਲੀ ਲੱਗ ਜਾਂਦੀ ਹੈ। ਇਹਦੇ ਕਰਕੇ ਜੋ ਅ, ਇਹ ਜੋ ਹੈਗਾ ਪਬਲਿਕ ਦਾ ਹੈਗਾ ਉਹਨਾਂ ਦੇ ਇੱਕ ਕੌਨਫੀਡੈਂਸ ਪੁਲਿਸ ਦੇ ਉੱਤੇ ਜ਼ਰੂਰ ਅ, ਬੜੇਗਾ ਜੀ, ਔਰ ਇਹਦੇ ਤੇ ਆਪਣਾ ਮਨੋਬਲ ਵੀ ਜੋ ਪੁਲਿਸ ਦਾ ਹੈਗਾ ਉਹ ਬੜੇਗਾ।
ਐਸਐਸਪੀ ਅਸ਼ਵਨੀ ਗਟਿਆਲ, ਤਸਵੀਰ ਦਿਖਾ ਦਿੰਨਾ ਕਿ ਇਹ ਉਹ ਮਰਸੀਡੀਜ਼ ਗੱਡੀ ਆ ਜਿਸ ਨੂੰ ਗੈਂਗਸਟਰ ਲੈ ਕੇ ਘੁੰਮਦਾ ਪਿਆ ਸੀ। ਇੱਕ ਸੌ ਸੱਠ ਦੀ ਸਪੀਡ ਤੇ ਇਹ ਗੱਡੀ ਘੁੰਮ ਰਹੀ ਸੀ ਔਰ ਤਸਵੀਰ ਦੇਖ ਲਵੋ ਕਿ ਇਹ ਮੈਡੀਕਲ ਸਟੋਰ ਚਲਾਉਂਦਾ ਹੈ। ਮੈਡੀਕਲ ਸਟੋਰ ਚਲਾਉਣ ਵਾਲਾ ਇੱਕ ਸੌ ਸੱਠ ਦੀ ਸਪੀਡ ਤੇ ਮਰਸੀਡੀਜ਼ ਲੈ ਕੇ ਘੁੰਮਦਾ ਪਿਆ ਸੀ। ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਵੈਪਨ ਗ੍ਰਿਫਤਾਰ ਕੀਤਾ ਹੈ, ਗੈਂਗਸਟਰ ਦੇ ਗੋਲੀ ਲੱਗੀ ਹੈ। ਮੁਕਾਬਲਾ ਹੁੰਦਾ ਹੈ, ਦੋਵਾਂ ਪਾਸਿਓਂ ਗੋਲੀ ਚੱਲਦੀ ਹੈ, ਪਰ ਗਨੀਮਤ ਰਹੀ ਕਿ ਪੁਲਿਸ ਦੇ ਕਿਸੇ ਜਵਾਨ ਦੇ ਗੋਲੀ ਨਹੀਂ ਲੱਗੀ, ਸਗੋਂ ਗੈਂਗਸਟਰ ਨੇ ਜਿਹੜੀ ਗੋਲੀ ਚਲਾਈ ਉਹ ਇੱਕ ਦਰਖਤ 'ਚ ਲੱਗਦੀ ਹੈ। ਉਸ ਤੋਂ ਬਾਅਦ ਪੁਲਿਸ ਉਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ।
ਤੇ ਬਟਾਲਾ 'ਚ ਪੁਲਿਸ ਤੇ ਗੈਂਗਸਟਰ ਦੇ ਵਿਚਾਲੇ ਮੁੱਠਭੇੜ ਹੋਈ ਹੈ, ਐਨਕਾਊਂਟਰ ਹੋਈ ਹੈ। ਸਵੇਰ ਦੀਆਂ ਤਮਾਮ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਐਕਸਕਲੂਸਿਵ ਤਸਵੀਰਾਂ News18 Punjab ਤੇ। ਤੇ ਉੱਪਰਲੇ ਪਾਸੇ ਵੇਖਿਆ ਜਾ ਸਕਦਾ ਹੈ ਕਿ ਜ਼ਖਮੀ ਗੈਂਗਸਟਰ ਮਲਕੀਤ ਸਿੰਘ ਜਿਸ ਦਾ ਨਾਮ ਹੈ, ਜਿਸ ਨੂੰ ਦਬੋਚਿਆ ਗਿਆ ਹੈ, ਉਸ ਨੂੰ ਲਿਜਾਂਦੇ ਹੋਏ ਵੇਖਿਆ ਜਾ ਸਕਦਾ ਹੈ। ਹੇਠਲੇ ਪਾਸੇ ਚਿੱਟੇ ਰੰਗ ਦੀ ਮਰਸੀਡੀਜ਼ ਗੱਡੀ ਹੈ, ਲਗਜ਼ਰੀ ਗੱਡੀ ਹੈ। ਐਸੀ ਲਗਜ਼ਰੀ ਗੱਡੀ ਤੇ ਮਲਕੀਤ ਸਿੰਘ ਸਵਾਰ ਸੀ। ਹਾਲਾਂਕਿ ਦੋ ਘੰਟੇ ਚੇਜ਼ ਕੀਤਾ ਗਿਆ। ਐਸਐਸਪੀ ਬਟਾਲਾ ਦੇ ਵੱਲੋਂ ਸਪਸ਼ਟ ਕੀਤਾ ਗਿਆ ਹੈ, ਕਲੀਅਰ ਕੀਤਾ ਗਿਆ ਹੈ ਕਿ ਸਵੇਰੇ ਉਹਨਾਂ ਨੂੰ ਇਨਪੁਟ ਮਿਲੀ ਸੀ, ਹਾਲਾਂਕਿ ਇਸ ਨੂੰ ਟਰੇਸ ਕੀਤਾ ਜਾ ਚੁੱਕਿਆ ਸੀ ਤੇ ਇਸ ਨੂੰ ਪਤਾ ਚੱਲਿਆ ਕਿ ਪੁਲਿਸ ਇਸ ਦਾ ਪਿੱਛਾ ਕਰ ਰਹੀ ਹੈ। ਚਿੱਟੇ ਰੰਗ ਦੀ ਮਰਸੀਡੀਜ਼ ਗੱਡੀ 'ਚ, ਲਗਜ਼ਰੀ ਗੱਡੀ 'ਚ ਇੱਕ ਸੌ ਸੱਠ ਦੀ ਸਪੀਡ ਤੇ ਗੱਡੀ ਚਲਾ ਰਿਹਾ ਸੀ ਤੇ ਪੁਲਿਸ ਦਾ ਕਹਿਣਾ ਸੀ ਕਿ ਹਾਲਾਂਕਿ ਇਸ ਨੂੰ ਚੇਜ਼ ਕਰਨਾ ਕਾਫੀ ਡਿਫਿਕਲਟ ਸੀ, ਪਰ ਇੱਕ ਵਿਚਾਲੇ ਆ ਕੇ ਆ ਖੇਤਾਂ 'ਚ ਰੁਕ ਜਾਂਦਾ ਹੈ, ਅੱਗੇ ਜਾਣ ਨੂੰ ਰਸਤਾ ਨਹੀਂ ਹੁੰਦਾ, ਦਰਖਤ ਦੇ ਨਾਲ ਇਸ ਦੀ ਗੱਡੀ ਟਕਰਾਂਦੀ ਹੈ ਤੇ ਉਸ ਤੋਂ ਬਾਅਦ ਆ ਖੇਤਾਂ 'ਚ ਭੱਜਣ ਦੀ ਇਸ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ। ਭੱਜਣ ਦੇ ਦੌਰਾਨ ਹੀ ਇਸ ਤੇ ਪੁਲਿਸ ਪਾਰਟੀ ਤੇ ਵੀ ਤਿੰਨ ਤੋਂ ਚਾਰ ਰਾਉਂਡ ਫਾਇਰਿੰਗ ਕੀਤੀ ਜਾਂਦੀ ਹੈ, ਪਰ ਪੁਲਿਸ ਦੇ ਵੱਲੋਂ ਵੀ ਜਵਾਬੀ ਫਾਇਰਿੰਗ ਕੀਤੀ ਜਾਂਦੀ ਹੈ, ਕਾਰਵਾਈ ਕੀਤੀ ਜਾਂਦੀ ਹੈ ਤੇ ਇਸ ਨੂੰ ਧਰ ਦਬੋਚਿਆ ਜਾਂਦਾ ਹੈ।